ਗੁਰੂ ਪਿਆਰਿਓ, ਇਹ ਵਾਲੀ ਸਿੱਖਿਆ ਸਾਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਦੇਣੀ ਚਾਹੀਦੀ ਹੈ। ਜਿਹੜੀ ਇਹ ਸਿੱਖਿਆ ਮੇਰੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੇ ਪੋਤਰੇ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੂੰ ਬਚਪਨ ਦੇ ਵਿੱਚ ਦਿੱਤੀ ਸੀ। ਜੇਕਰ ਇਹ ਸਿੱਖਿਆ ਅਸੀਂ ਆਪਣੇ ਬੱਚਿਆਂ ਨੂੰ ਦੇ ਦਈਏ ਤਾਂ ਉਹਨਾਂ ਦਾ ਜੀਵਨ ਬਦਲ ਜਾਏਗਾ, ਉਹ ਇਸ ਦੁਨੀਆ ਨੂੰ ਵੀ ਬਦਲ ਸਕਦੇ ਨੇ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਇੱਕ ਦਿਨ ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਜਦੋਂ ਬਚਪਨ ਦੇ ਵਿੱਚ ਸਨ ਤਾਂ ਸਤਿਗੁਰਾਂ ਨੇ ਬਹੁਤ ਸੋਹਣੀ ਇੱਕ ਪੁਸ਼ਾਕ ਪਹਿਨੀ ਸੀ ਤੇ ਸਤਿਗੁਰੂ ਜੀ ਬਾਗ ਦੇ ਵਿੱਚ ਆ ਜਾਂਦੇ ਨੇ, ਜਿੱਥੇ ਬਹੁਤ ਸੋਹਣੇ ਸੋਹਣੇ ਤਰ੍ਹਾਂ ਤਰ੍ਹਾਂ ਦੇ ਫੁੱਲ ਲੱਗੇ ਸਨ, ਜਿਹਨੂੰ ਫੁਲਵਾੜੀ ਵੀ ਆਖਿਆ ਜਾ ਸਕਦਾ ਹੈ। ਹੁਣ ਗੁਰੂ ਪਾਤਸ਼ਾਹ ਜੀ ਬਚਪਨ ਦੇ ਵਿੱਚ ਨੇ, ਪੁਸ਼ਾਕ ਵੱਡੀ ਪਹਿਨੀ ਹੈ। ਜਦੋਂ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਲੰਘਣ ਲੱਗੇ ਤਾਂ ਕੁਝ ਫੁੱਲ ਆਪ ਜੀ ਦੀ ਪੁਸ਼ਾਕ ਦੇ ਵਿੱਚ ਅੜ ਕੇ ਟੁੱਟ ਜਾਂਦੇ ਨੇ, ਡਿੱਗ ਪੈਂਦੇ ਨੇ। ਤੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਦਾ ਜਿਹੜਾ ਕੋਮਲ ਹਿਰਦਾ ਸੀ ਉਹ ਉਦਾਸ ਹੋ ਜਾਂਦਾ ਹੈ। ਸਤਿਗੁਰੂ ਜੀ ਫੁੱਲਾਂ ਨੂੰ ਵੇਖਣ ਲੱਗ ਜਾਂਦੇ ਨੇ ਕਿ ਮੇਰੀ ਪੁਸ਼ਾਕ ਦੇ ਨਾਲ ਇਹ ਜਿਹੜੇ ਫੁੱਲ ਨੇ ਇਹ ਟੁੱਟ ਕੇ ਧਰਤੀ ਤੇ ਡਿੱਗ ਗਏ ਹਨ। ਉੱਥੇ ਬੈਠ ਕੇ ਫੁੱਲਾਂ ਵੱਲ ਦੇਖ ਰਹੇ ਨੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ। ਕਹਿੰਦੇ ਇੰਨੇ ਚਿਰ ਨੂੰ ਹੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਆਪ ਜੀ ਦੇ ਦਾਦਾ ਜੀ ਆ ਜਾਂਦੇ ਨੇ। ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਨੂੰ ਪੁੱਛਦੇ ਨੇ, ਪੁੱਤਰ ਜੀ ਕੀ ਹੋਇਆ? ਉਸ ਸਮੇਂ ਫਿਰ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਆਖਦੇ ਨੇ, ਗੁਰੂ ਦਾਦਾ ਜੀ, ਆਹ ਜਿਹੜੀ ਮੇਰੇ ਅੱਜ ਪੁਸ਼ਾਕ ਪਹਿਨੀ ਹੋਈ ਹੈ, ਇਸ ਪੁਸ਼ਾਕ ਦੇ ਵਿੱਚ, ਇਸ ਪੁਸ਼ਾਕ ਦੇ ਨਾਲ ਆਹ ਫੁੱਲ ਅੜ ਕੇ ਟੁੱਟ ਗਏ ਹਨ, ਤਾਂ ਕਰਕੇ ਮੈਂ ਉਦਾਸ ਹਾਂ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੇ ਬੜੀ ਕਮਾਲ ਦੀ ਸਿੱਖਿਆ ਦਿੱਤੀ, ਵਾਲੇ ਬੜੀ ਖੂਬਸੂਰਤ ਸਿੱਖਿਆ ਦਿੱਤੀ ਸੀ। ਉਹ ਕੱਲੀ ਸਿੱਖਿਆ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਨੂੰ ਨਹੀਂ, ਪੂਰੀ ਮਨੁੱਖਤਾ ਨੂੰ, ਪੂਰੀ ਕਾਇਨਾਤ ਨੂੰ ਦਿੱਤੀ ਸੀ। ਗੁਰੂ ਪਾਤਸ਼ਾਹ ਜੀ ਆਖਣ ਲੱਗੇ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਹਿੰਦੇ, ਹਰ ਰਾਏ ਜੀ, ਪੁੱਤਰ ਜੀ, ਜੇਕਰ ਅਸੀਂ ਪੁਸ਼ਾਕ ਵੱਡੀ ਪਹਿਨ ਲਈਏ ਤਾਂ ਸਾਨੂੰ ਉਸ ਨੂੰ ਸੰਭਾਲ ਕੇ ਤੁਰਨਾ ਚਾਹੀਦਾ ਹੈ। ਤੇ ਸਤਿਗੁਰਾਂ ਨੇ ਆਖਿਆ, ਜੇਕਰ ਸਾਨੂੰ ਵੱਡੀ ਜ਼ਿੰਮੇਵਾਰੀ ਮਿਲ ਜਾਵੇ ਤਾਂ ਫਿਰ ਇਹ ਵੱਡੀ ਜ਼ਿੰਮੇਵਾਰੀ ਦੀ ਜਿਹੜੀ ਤਾਕਤ ਹੁੰਦੀ ਹੈ ਉਹਦੀ ਵਰਤੋਂ ਵੀ ਸੋਚ ਸਮਝ ਕੇ ਕਰਨੀ ਚਾਹੀਦੀ ਹੈ, ਸਹੀ ਤਰੀਕੇ ਨਾਲ ਕਰਨੀ ਚਾਹੀਦੀ ਹੈ। ਇਹ ਜਿਹੜੀ ਤਾਕਤ ਹੈ ਇਹ ਗਰੀਬਾਂ ਦਾ ਸਹਾਰਾ ਬਣਨੀ ਚਾਹੀਦੀ ਹੈ। ਇਹ ਜਿਹੜੀ ਤਾਕਤ ਹੈ ਇਹ ਨਿਆਸਰਿਆਂ ਦਾ ਆਸਰਾ ਬਣਨੀ ਚਾਹੀਦੀ ਹੈ।
ਜ਼ਿੰਮੇਵਾਰੀ ਵੱਡੀ ਪੈਣ ਦੇ ਨਾਲ ਤਾਕਤ ਵੀ ਬਹੁਤ ਵੱਡੀ ਆ ਜਾਂਦੀ ਹੈ ਤੇ ਅਸੀਂ ਉਸ ਤਾਕਤ ਨੂੰ ਗਰੀਬਾਂ ਦੇ, ਮਨੁੱਖਾਂ ਦੇ ਭਲੇ ਲਈ ਲਗਾਉਣਾ ਹੈ ਤੇ ਜ਼ੁਲਮ ਦਾ ਖਤਮ ਕਰਨ ਲਈ ਅਸੀਂ ਇਸ ਤਾਕਤ ਨੂੰ ਵਰਤਣਾ ਹੈ। ਤੇ ਗੁਰੂ ਪਿਆਰਿਓ, ਸੱਤਵੇਂ ਪਾਤਸ਼ਾਹ ਗੁਰੂ ਹਰਿਰਾਇ ਸਾਹਿਬ ਮਹਾਰਾਜ ਜੀ ਨੇ ਬਚਪਨ ਦੇ ਵਿੱਚ ਹੀ ਆਪਣੇ ਗੁਰੂ ਦਾਦਾ ਜੀ ਦੀ ਸਿੱਖਿਆ ਨੂੰ ਆਪਣੇ ਪੱਲੇ ਬੰਨ੍ਹ ਲਿਆ ਤੇ ਸਾਰੀ ਉਮਰ ਮਨੁੱਖਤਾ ਦਾ ਭਲਾ ਕੀਤਾ। ਤੇ ਗੁਰੂ ਪਿਆਰਿਓ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਸਾਡੇ ਸਤਿਗੁਰ ਨੇ, ਧੰਨ ਗੁਰੂ ਹਰਿਰਾਇ ਸਾਹਿਬ ਮਹਾਰਾਜ ਜੀ ਸਾਡੇ ਰਹਿਬਰ ਨੇ, ਸਾਡੇ ਪੁਰਖੇ ਨੇ, ਸਾਡੇ ਗੁਰੂ ਨੇ। ਜਿੱਥੇ ਸਾਡੇ ਸਤਿਗੁਰੂ ਸ੍ਰੀ ਗੁਰੂ ਹਰਿਰਾਇ ਸਾਹਿਬ ਮਹਾਰਾਜ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਗੱਲ ਮੰਨ ਕੇ ਉਹਨਾਂ ਦੇ ਬਚਨਾਂ ਤੇ ਫੁੱਲ ਚੜਾਏ, ਸਾਰੀ ਉਮਰ ਉਹਨਾਂ ਦੀ ਗੱਲ ਨੂੰ ਮੰਨਿਆ, ਇਸ ਗੱਲ ਨੂੰ ਪੱਲੇ ਬੰਨਿਆ। ਤੇ ਸਾਡਾ ਵੀ ਫਰਜ਼ ਬਣਦਾ ਕਿ ਅੱਜ ਜੇ ਸਾਡੇ ਕੋਲੇ ਜ਼ਿੰਮੇਵਾਰੀ ਹੈ, ਜੇ ਸਾਨੂੰ ਕੋਈ ਤਾਕਤ ਮਿਲੀ ਹੋਈ ਹੈ, ਉਹ ਭਾਵੇਂ ਰਾਜਨੀਤਿਕ ਤਾਕਤ ਹੈ, ਭਾਵੇਂ ਸਮਾਜਿਕ ਤਾਕਤ ਹੈ, ਭਾਵੇਂ ਆਰਥਿਕ ਪੈਸਿਆਂ ਪੱਖੋਂ ਅਸੀਂ ਬਹੁਤ ਅਮੀਰ ਹਾਂ, ਭਾਵੇਂ ਕਿ ਉਹ ਧਾਰਮਿਕ ਤਾਕਤ ਹੀ ਕਿਉਂ ਨਾ ਹੋਵੇ, ਸਾਨੂੰ ਇਸ ਤਾਕਤ ਦੀ ਜਿਹੜੀ ਵਰਤੋਂ ਹੈ ਉਹ ਗਰੀਬਾਂ ਦੇ ਭਲੇ ਲਈ ਕਰਨੀ ਚਾਹੀਦੀ ਹੈ। ਜੇ ਅਸੀਂ ਇਸ ਜ਼ਿੰਮੇਵਾਰੀ ਨੂੰ, ਇਸ ਤਾਕਤ ਨੂੰ ਗਰੀਬਾਂ ਦੇ ਭਲੇ ਲਈ ਨਹੀਂ ਵਰਤਦੇ ਤਾਂ ਗੁਰੂ ਪਿਆਰਿਓ, ਅਸੀਂ ਸਿੱਖ ਤਾਂ ਬਹੁਤ ਦੂਰ ਦੀ ਗੱਲ, ਅਤੇ ਅਸੀਂ ਤਾਂ ਗੁਰੂ ਜੀ ਦੇ ਚਰਨਾਂ ਦੀ ਧੂੜ ਦਾ ਇੱਕ ਕਿਣਕਾ ਵੀ ਨਹੀਂ ਅਜੇ ਤੱਕ ਬਣ ਪਾਏ। ਸਿੱਖ ਬਣਨਾ ਤਾਂ ਬਹੁਤ ਦੂਰ ਦੀ ਗੱਲ ਹੈ। ਸਤਿਗੁਰਾਂ ਦੇ ਜੀਵਨ ਦੇ ਇਤਿਹਾਸ ਵਿੱਚੋਂ ਜਦੋਂ ਅਸੀਂ ਕੋਈ ਵੀ ਘਟਨਾ ਪੜਾਂਗੇ ਤਾਂ ਸਤਿਗੁਰਾਂ ਨੇ ਇਸ ਮਨੁੱਖਤਾ ਨੂੰ, ਭਾਵ ਸਾਨੂੰ ਇਸ ਸੰਸਾਰ ਤੋਂ ਜਿਉਂਦੇ ਜੀ ਤਰਨ ਦਾ ਉਪਦੇਸ਼ ਦਿੱਤਾ ਹੈ। ਤੇ ਗੁਰੂ ਪਾਤਸ਼ਾਹ ਜੀ ਨੇ ਗੁਰੂ ਹਰਿਰਾਇ ਸਾਹਿਬ ਮਹਾਰਾਜ ਜੀ ਨੂੰ ਗਲਵੱਕੜੀ ਦੇ ਵਿੱਚ ਲੈ ਲਿਆ ਤੇ ਆਖਿਆ ਕਿ ਇਸ ਜ਼ਿੰਮੇਵਾਰੀ ਨੂੰ, ਇਸ ਤਾਕਤ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਖੂਬੀ ਨਿਭਾਇਓ। ਤੇ ਗੁਰੂ ਹਰਿਰਾਇ ਸਾਹਿਬ ਮਹਾਰਾਜ ਜੀ ਨੇ ਉਸ ਨੂੰ ਨਿਭਾਇਆ ਵੀ। ਹੁਣ ਜ਼ਿੰਮੇਵਾਰੀ ਸਾਡੀ ਹੈ। ਅੱਜ ਸਾਡੇ ਕੋਲੇ ਕੋਈ ਜ਼ਿੰਮੇਵਾਰੀ ਹੈ ਜਾਂ ਕੋਈ ਸਾਡੇ ਕੋਲ ਤਾਕਤ ਹੈ, ਆਓ ਆਪਾਂ ਵੀ ਆਪਣੀ ਤਾਕਤ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਿਵੇਂ ਕਹਿ ਰਹੇ ਨੇ ਕਿ ਗਰੀਬਾਂ ਦੇ ਭਲੇ ਲਈ ਵਰਤੋ, ਸਾਨੂੰ ਵਰਤਣੀ ਚਾਹੀਦੀ ਹੈ। ਸੋ ਗੁਰੂ ਪਿਆਰਿਓ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰੋ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਗੁਰੂ ਘਰ ਨਾਲ ਜ਼ਰੂਰ ਜੋੜੋ, ਗੁਰਬਾਣੀ ਨਾਲ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜ਼ਰੂਰ ਜੋੜੋ, ਨਸ਼ਿਆਂ ਤੋਂ ਤਿਆਗ ਕਰਾਓ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਜ਼ਰੂਰ ਪੜ੍ਹਨ ਲਾਓ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।